ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਤੋਂ ਤੇਰਾਂ ਦਿਨ ਪਹਿਲਾਂ ਦੀ ਖਬਰ ਹੈਗੀ ਆ ਕਿ ਜੇਕਰ ਕਿਸੇ ਭਿਖਾਰੀ ਨੂੰ, ਮਤਲਬ ਇੱਕ ਜਨਵਰੀ ਤੋਂ ਇਹ ਕਾਨੂੰਨ ਲਾਗੂ ਆ, ਜੇਕਰ ਕਿਸੇ ਨੇ ਕਿਸੇ ਵੀ ਭਿਖਾਰੀ ਨੂੰ ਇੱਕ ਰੁਪਈਆ, ਦਸ ਰੁਪਈਏ, ਚਾਹੇ ਉਹ ਦੋ ਪੈਸੇ ਕਿਉਂ ਨਾ ਹੋਣ, ਜੇਕਰ ਉਹ ਦੇ ਦਿੱਤੇ ਤਾਂ ਭਿਖਾਰੀ ਨੂੰ ਭੀਖ ਦੇਣ ਵਾਲਾ ਜਿਹੜਾ ਵਿਅਕਤੀ ਹੋਊਗਾ ਉਹਦੇ ਤੇ ਪਰਚਾ ਦਰਜ ਹੋਊਗਾ। ਪਰਚਾ ਦਰਜ ਕਿਉਂ ਹੋਣਾ ਔਰ ਜਿਹੜਾ ਮੀਡੀਆ ਚੈਨਲ ਆ ਉਹ ਕੀ ਦੱਸ ਰਿਹਾ ਕਿ ਇੱਕ ਔਰਤ ਨੂੰ ਫੜਿਆ ਗਿਆ ਭੀਖ ਮੰਗਦੀ ਨੂੰ ਤੇ ਉਹਦੀ ਤਲਾਸ਼ੀ ਲਈ ਗਈ, ਉਹਦੇ ਕੋਲੋਂ ਚੁਹੱਤਰ ਹਜ਼ਾਰ ਰੁਪਈਆ ਇੱਕ ਹਫ਼ਤੇ ਦੀ ਕਮਾਈ ਨਿਕਲੀ। ਤੇ ਭੀਖ ਦੇਣਾ ਤੇ ਲੈਣਾ ਦੋਨੋਂ ਹੀ ਅਪਰਾਧ ਆ। ਭੀਖ ਮੰਗੂਗਾ ਉਹ ਵੀ ਅਪਰਾਧ ਆ, ਜੇਕਰ ਕੋਈ ਭੀਖ ਦੇਊਗਾ ਉਹਦੇ ਤੇ ਪਰਚਾ ਹੋਊਗਾ। ਪਹਿਲਾਂ ਤਾਂ ਮੈਂ ਇਸ ਮਸਲੇ ਤੇ ਨਹੀਂ ਬੋਲਿਆ, ਕੱਲ ਨੂੰ ਨਵਾਂ ਸਾਲ ਆ ਤੇ ਕੱਲ ਨੂੰ ਇਹ ਕਾਨੂੰਨ ਲਾਗੂ ਆ। ਅੱਜ ਇਕੱਤੀ ਦਸੰਬਰ ਆ ਦੋ ਹਜ਼ਾਰ ਚੌਵੀ। ਹੁਣ ਮੈਂ ਇੱਕ ਗੱਲ ਇਹ ਕਹੂੰਗਾ ਕਿ ਜਿਹੜੇ ਭਿਖਾਰੀ ਸੜਕਾਂ ਤੇ ਭੀਖ ਮੰਗਦੇ ਫਿਰਦੇ ਆ, ਪਹਿਲਾਂ ਤਾਂ ਸਰਕਾਰ ਉਹਨਾਂ ਨੂੰ ਰੁਜ਼ਗਾਰ ਦੇਵੇ ਕੋਈ ਨਾ ਕੋਈ। ਪੱਤਰਕਾਰ ਨੇ ਇਹ ਵੀ ਦੱਸਿਆ ਕਿ ਜਿਹੜੇ ਪਲੱਸ ਟੂ ਕਰਕੇ, ਡਿਪਲੋਮਾ ਕਰਕੇ ਔਰ ਕਈ ਭਿਖਾਰੀ ਦਿਨੇ ਤਾਂ ਭੀਖ ਮੰਗਦੇ ਆ, ਰਾਤ ਨੂੰ ਐਸ਼ ਆਰਾਮ ਕਰਦੇ ਆ, ਵੱਡੇ ਵੱਡੇ ਹੋਟਲਾਂ ਦੇ ਵਿੱਚ ਪੈਂਦੇ ਆ। ਸਭ ਤੋਂ ਵੱਡਾ ਭਿਖਾਰੀ ਸਾਡੇ ਦੇਸ਼ ਦੇ ਮੰਤਰੀ ਆ, ਜਿਹੜਾ ਉਹ ਤਾਂ ਸਾਡੇ ਕੋਲੋਂ ਮੰਗ ਕੇ ਦਸ ਰੁਪਏ ਲੈਂਦਾ, ਭਿਖਾਰੀ ਸੜਕਾਂ ਤੇ ਮੰਗਣ ਵਾਲਾ। ਪਰ ਜਿਹੜੇ ਵੱਡੇ ਵੱਡੇ ਗੱਪ ਵੰਡ ਕੇ ਸਾਡੇ ਕੋਲੋਂ ਵੋਟਾਂ ਲੈ ਕੇ ਜਿਹੜਾ ਸਾਡੇ ਨਾਲ ਧੋਖਾ ਇਹ ਕਰਦੇ ਆ, ਐਡਾ ਵੱਡਾ ਧੋਖਾ ਸੜਕਾਂ ਤੇ ਮੰਗਣ ਵਾਲੇ ਭਿਖਾਰੀ ਨਹੀਂ ਕਰਦੇ ਹੋਣੇ। ਤੁਸੀਂ ਕਹੋਗੇ ਐਵੇਂ ਗੱਪ ਮਾਰੀ ਜਾਂਦਾ, ਪਹਿਲਾਂ ਤੁਹਾਨੂੰ ਖਬਰ ਵੀ ਸੁਣਾਈ ਦੇਣੀ ਆ ਰਹੀ।
ਮਾਮਲਾ ਇੱਕ ਹੈਰਾਨ ਕਰਦੀ, ਪਰੇਸ਼ਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਜੁੜੀ ਹੋਈ ਹੈ ਭਿਖਾਰੀਆਂ ਦੇ ਨਾਲ, ਭੀਖ ਦੇਣ ਦੇ ਨਾਲ, ਦਾਨ ਕਰਨ ਦੇ ਨਾਲ। ਜਾਂ ਤੁਸੀਂ ਸਹੀ ਸੁਣ ਰਹੇ ਹੋ ਤੇ ਇਸ ਸਾਰੀ ਖਬਰ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਜੇਕਰ ਹੁਣ ਤੁਸੀਂ ਕਿਸੇ ਭਿਖਾਰੀ ਨੂੰ ਭੀਖ ਦਿੱਤੀ ਤਾਂ ਪਰਚਾ ਤੁਹਾਡੇ ਉੱਪਰ ਹੋ ਜਾਣਾ ਹੈ। ਜਿਸ ਤਰੀਕੇ ਦੇ ਨਾਲ ਭਿਖਾਰੀਆਂ ਦੇ ਵੱਲੋਂ ਆਏ ਦਿਨ ਬਹੁਤ ਸਾਰੀਆਂ ਅਜਿਹੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਬੜੇ ਹੀ ਭਾਵੁਕ ਮਨ ਦੇ ਨਾਲ, ਸੇਵਾ ਭਾਵਨਾ ਦੇ ਨਾਲ ਇਹਨਾਂ ਭਿਖਾਰੀਆਂ ਨੂੰ ਪੈਸੇ ਦਿੱਤੇ ਜਾਂਦੇ ਨੇ ਜਾਂ ਫਿਰ ਲੋੜ ਦਾ ਕੋਈ ਵੀ ਸਮਾਨ ਜਿਹੜਾ ਦਿੱਤਾ ਜਾਂਦਾ, ਪਰ ਇਹਨਾਂ ਭਿਖਾਰੀਆਂ ਦੇ ਵੱਲੋਂ ਦਿਨੇ ਭੀਖ ਮੰਗ ਕੇ ਰਾਤ ਨੂੰ ਕਿਵੇਂ ਐਸ਼ਪਰਸਤੀਆਂ ਕੀਤੀਆਂ ਜਾਂਦੀਆਂ ਨੇ, ਇਹਦੀ ਜਿਉਂਦੀ ਜਾਗਦੀ ਮਿਸਾਲ ਇੰਦੌਰ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿਲਾ ਬਜ਼ੁਰਗ ਨੂੰ ਜਿਹੜੀ ਕਿ ਭਿਖਾਰੀ ਸੀ ਉਸ ਨੂੰ ਕਾਬੂ ਕੀਤਾ ਗਿਆ ਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਚੁਹੱਤਰ ਤੋਂ ਪਚੱਤਰ ਹਜ਼ਾਰ ਰੁਪਈਆ ਉਸ ਦੇ ਕੋਲੋਂ ਬਰਾਮਦ ਹੋਇਆ ਹੈ। ਤੇ ਤੁਸੀਂ ਸੋਚਦੇ ਹੋਵੋਗੇ ਕਿ ਪਚੱਤਰ
ਹੁਣ ਇਹ ਕਹਿੰਦੇ ਪਝੱਤਰ ਹਜ਼ਾਰ ਰੁਪਈਆ ਉਹਦੀ ਹਫਤੇ ਦੀ ਕਮਾਈ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸਰਕਾਰ ਦੇ ਨਾਲ ਆ। ਜੇਕਰ ਸਰਕਾਰ ਚੰਗਾ ਕਾਨੂੰਨ ਲਿਆਵੇ ਤਾਂ ਅਸੀਂ ਸਰਕਾਰ ਦਾ ਸਾਥ ਦੇਵਾਂਗੇ, ਅਸੀਂ ਸਰਕਾਰ ਦੇ ਨਾਲ ਆ। ਪਰ ਜਿਹੜਾ ਐਮਐਲਏ ਇੱਕ ਵਾਰੀ ਬਣਦਾ, ਉਹਦੀ ਤਨਖਾਹ ਹੱਦੋਂ ਵੱਧ ਡੇਢ ਲੱਖ ਰੁਪਈਆ, ਚਲੋ ਅਸੀਂ ਕਹਿੰਦੇ ਹਾਂ ਦੋ ਲੱਖ ਰੁਪਈਆ ਤਨਖਾਹ ਮੰਨ ਲਈਏ, ਤਾਂ ਜੇਕਰ ਦੋ ਲੱਖ ਤਨਖਾਹ ਮੰਨੀਏ ਤਾਂ ਅਸੀਂ ਸਿੱਧੇ ਤੌਰ ਤੇ ਇਹੀ ਕਹਿੰਦੇ ਆ ਕਿ ਚਲੋ ਢਾਈ ਲੱਖ ਰੁਪਈਆ ਮੰਨ ਲਓ, ਹੋਰ ਕਈ ਤਰ੍ਹਾਂ ਦਾ ਉਰਾ ਪੁਰਾਂ ਦਾ ਪਾ ਕੇ ਪੱਚੀ ਲੱਖ ਰੁਪਈਆ ਦਸਾਂ ਮਹੀਨਿਆਂ ਦਾ ਬਣਦਾ, ਇੱਕ ਸਾਲ ਦਾ ਤੀਹ ਲੱਖ ਰੁਪਈਆ ਹੋ ਗਿਆ। ਤੇ ਜਿਹੜੀਆਂ ਐਮ ਐਲ ਏ ਇੱਕ ਮਹੀਨੇ ਬਾਅਦ ਹੀ ਫੋਰਚੂਨਰਾਂ ਜਾਂ ਜਿਹੜੀਆਂ ਇਨੋਵਾ ਤਗੜੀਆਂ ਗੱਡੀਆਂ ਲੈ ਆਉਂਦੇ ਆ ਲੱਖਾਂ ਰੁਪਈਆਂ ਦੀਆਂ, ਉਹ ਕਿੱਥੋਂ ਲੈ ਕੇ ਆਉਂਦੇ ਆ? ਇਹਨਾਂ ਤੇ ਕਿੱਦੇ ਕਾਰਵਾਈ ਹੋਊਗੀ? ਇਹਨਾਂ ਨੂੰ ਕੌਣ ਚੱਕੂਗਾ? ਕਈ ਇਹੋ ਜਿਹੇ ਅਫਸਰ ਆ, ਮੈਂ ਸਾਰਿਆਂ ਨੂੰ ਨਹੀਂ ਆਂਦਾ, ਤਨਖਾਹ ਤਾਂ ਬਹੁਤ ਘੱਟ ਹੁੰਦੀ ਆ, ਮਹਿਲ ਉਹਦੇ ਪੰਜਾਹ ਕਿੱਲੇ ਵਾਲੇ ਨੂੰ ਪਿੱਛੇ ਸਿੱਟਦੇ ਆ, ਉਹਨਾਂ ਤੇ ਕਾਰਵਾਈ ਕਿੱਦੇ ਹੋਊਗੀ? ਜੇਕਰ ਭੀਖ ਦੀ ਗੱਲ ਆ ਤਾਂ ਸਰਕਾਰਾਂ ਵੀ ਲੋਕਾਂ ਕੋਲੋਂ ਭੀਖ ਮੰਗਦੀਆਂ ਤੇ ਦੇਸ਼ ਦੇ ਲੋਕ ਇਹਨਾਂ ਨੂੰ ਪੰਜਾਂ ਸਾਲਾਂ ਬਾਅਦ ਭੀਖ ਦਿੰਦੇ ਆ ਤੇ ਸਾਡੀ ਭੀਖ ਤੇ ਐਸ਼ ਕਰਦੇ ਆ। ਜੇਕਰ ਇਹਨਾਂ ਵੱਡੇ ਭਿਖਾਰੀਆਂ ਤੇ, ਚਿੱਟੇ ਕੁੜਤੇ ਪਜਾਮੇ ਵਾਲੇ ਭਿਖਾਰੀਆਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਫੇਰ ਜਿਹੜਾ ਸੜਕਾਂ ਤੇ ਮੰਗਦਾ ਕੋਈ, ਉਹਨਾਂ ਤੇ ਕਾਰਵਾਈ ਕਿਉਂ ਹੁੰਦੀ ਆ? ਮੈਂ ਇਹ ਕਹਿੰਦਾ ਕਿ ਬਹੁਤ ਵਧੀਆ ਕਾਨੂੰਨ ਆ ਕਿ ਛੋਟੇ ਛੋਟੇ ਬੱਚੇ ਮੰਗਦੇ ਆ, ਉਹਨਾਂ ਦਾ ਕੋਈ ਨਾ ਕੋਈ ਅਗਲਾ ਭਵਿੱਖ ਨਹੀਂ ਹੁੰਦਾ। ਉਹਨਾਂ ਦੇ ਮਾਂ-ਬਾਪ ਵੀ ਮੰਗਦੇ ਹੁੰਦੇ ਆ ਤੇ ਉਹਨਾਂ ਦੇ ਬੱਚੇ ਵੀ। ਪਰ ਕੋਈ ਸੱਜਣੋ ਕੁਝ ਠੀਕ ਆ, ਕਈਆਂ ਦਾ ਬਿਜ਼ਨਸ ਆ, ਪਰ ਕੋਈ ਮਨ ਜਿਹਾ ਪਿਆ ਹੁੰਦਾ ਰੱਬ ਦਾ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ। ਪਰ ਕੀ ਉਹਨਾਂ ਬੱਚਿਆਂ ਦੀ, ਜਿਹੜੇ ਛੋਟੇ ਛੋਟੇ ਬੱਚੇ ਸੜਕਾਂ ਤੇ ਮੰਗਦੇ ਆ, ਕੀ ਸਰਕਾਰ ਉਹਨਾਂ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਚੱਕੂਗੀ ਤਗੜੇ ਸਕੂਲਾਂ ਦੇ ਵਿੱਚ? ਕੀ ਜਿਹੜੇ ਵਿਅਕਤੀ ਮੰਗਦੇ ਫਿਰਦੇ ਆ, ਤੁਸੀਂ ਲੋਕਾਂ ਨੂੰ ਉਹਨਾਂ ਦੇ ਹਾਲ ਤੇ ਛੱਡਿਆ ਹੋਇਆ, ਉਹਨਾਂ ਨੂੰ ਮੰਗ ਕੇ ਵੀ ਖਾਣ ਨਹੀਂ ਦਿੰਦੇ। ਲੋਕ ਕਈ ਹਸਪੀਟਲਾਂ ਦੇ ਵਿੱਚ ਚੀਕਾਂ ਮਾਰਦੇ ਫਿਰਦੇ ਆ ਬਿਨਾਂ ਇਲਾਜ ਤੋਂ, ਥਾਣੇ ਕਚਹਿਰੀਆਂ ਦੇ ਵਿੱਚ ਚੀਕਾਂ ਮਾਰਦੇ ਫਿਰਦੇ ਆ ਇਨਸਾਫ ਤੋਂ, ਤੁਹਾਡੇ ਦੁਆਰੇ ਉਹ ਧਰਨੇ ਲਾਉਂਦੇ ਫਿਰਦੇ ਆ ਇਨਸਾਫ ਵਾਸਤੇ, ਰੁਜ਼ਗਾਰ ਵਾਸਤੇ। ਤੁਸੀਂ ਉਹਨਾਂ ਦੀ ਕੋਈ ਗੱਲ ਨਹੀਂ ਕਰਦੇ ਤੇ ਉਲਟਾ ਜੇਕਰ ਕੋਈ ਆਪਦਾ ਮੰਗ ਕੇ ਵੀ ਢਿੱਡ ਭਰੀ ਜਾਂਦਾ ਤੇ ਕੀ ਗੱਲ ਭਾਈ ਤੁਸੀਂ ਹੁਣ ਉਹਨਾਂ ਦੀ ਫੱਟੀ ਵੀ ਪੋਚੋਗੇ? ਸਭ ਤੋਂ ਵੱਡੀ ਗੱਲ, ਜੇਕਰ ਭਿਖਾਰੀਆਂ ਤੇ ਪਰਚੇ ਹੋ ਸਕਦੇ ਆ, ਭੀਖ ਦੇਣ ਵਾਲੇ ਤੇ ਪਰਚੇ ਹੋ ਸਕਦੇ ਆ, ਤੇ ਅਸੀਂ ਸਰਕਾਰ ਦੇ ਨਾਲ ਆ, ਚਾਹੇ ਉਹ ਕੇਂਦਰ ਸਰਕਾਰ ਆ, ਚਾਹੇ ਉਹ ਪੰਜਾਬ ਸਰਕਾਰ ਆ। ਪਰ ਕੀ ਇੱਕ ਗੱਲ ਦਾ ਜਵਾਬ ਦਿਓ, ਜਿਹੜੀਆਂ ਸੱਟੇ ਵਾਲੇ ਜਿਹੜੇ ਇੱਥੇ ਮੈਂ ਕਹਿੰਦਾ ਧਨਾਢ ਬੰਦੇ ਬੈਠੇ ਆ ਦੇਸ਼ ਦੇ ਵਿੱਚ, ਕੀ ਉਹਨਾਂ ਤੇ ਕਾਰਵਾਈਆਂ ਹੋਣਗੀਆਂ? ਨਸ਼ਾ ਤਸਕਰਾਂ ਤੇ ਵੱਡਿਆਂ ਵੱਡਿਆਂ ਤੇ ਕਾਰਵਾਈਆਂ ਹੋਣਗੀਆਂ? ਜਿਹੜੀਆਂ ਫੈਕਟਰੀਆਂ ਪੰਜਾਬ ਨੂੰ, ਦੇਸ਼ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਘਾਣ ਕਰੀ ਆਉਂਦੀਆਂ, ਪਾਣੀ ਬਰਬਾਦ ਕਰੀ ਆਉਂਦੀਆਂ, ਕੀ ਉਹਨਾਂ ਤੇ ਕਾਰਵਾਈਆਂ ਕਰੋਗੇ?
ਦੱਸੋ ਭਾਈ, ਜਵਾਬ ਦਿਓ। ਹੈ ਜਵਾਬ ਕੋਈ? ਕੋਈ ਜਵਾਬ ਨਹੀਂ, ਕਿਉਂਕਿ ਜਿਹੜੀ ਮੱਛੀ ਆ ਉਹ ਕੁੰਡੀ ਨਾਲ ਫੜੀ ਜਾਂਦੀ ਆ ਤੇ ਹਾਥੀ ਇਹ ਵਾਕਾ ਜਿਹੜਾ ਜਾਲ ਆ ਨਾ ਤੁਹਾਡਾ, ਇਹ ਕਿਸੇ ਗਰੀਬ ਨੂੰ, ਕਿਸੇ ਮੱਛਰ ਨੂੰ, ਮੱਖੀ ਨੂੰ, ਇਹ ਮੱਕੜੀ ਦਾ ਜਾਲ ਆ ਜਿਹੜਾ ਤੁਹਾਡਾ, ਮੱਖੀ ਮੱਛਰ ਨੂੰ ਫਸਾ ਲੈਂਦਾ ਤੇ ਹਾਥੀ ਇਸ ਜਾਲ ਨੂੰ ਤੋੜ ਕੇ ਲੰਘ ਜਾਂਦਾ। ਅਸੀਂ ਇਹ ਵੀ ਮੰਨਦੇ ਆ ਕਿ ਬਹੁਤ ਸਾਰਾ ਬਿਜ਼ਨਸ ਚੱਲਿਆ ਹੋਇਆ, ਕਿਡਨੈਪ ਕਰਕੇ ਬੱਚਿਆਂ ਨੂੰ ਭੀਖ ਮੰਗਾਈ ਜਾਂਦੀ ਆ। ਤੁਹਾਡਾ ਇਹ ਉਪਰਾਲਾ ਬਹੁਤ ਵਧੀਆ ਸੀ, ਤੁਹਾਡੇ ਨਾਲ। ਪਰ ਇਹ ਤੁਸੀਂ ਇਹ ਵੀ ਦੱਸੋ ਕਿ ਜਿਵੇਂ ਤੁਸੀਂ ਇਹ ਬਿਆਨਬਾਜ਼ੀਆਂ ਕਿ ਇੱਕ ਨੂੰ ਮਤਲਬ ਫੜਿਆ ਕਿਸੇ ਮਹਿਲਾ ਨੂੰ, ਪਝੱਤਰ ਹਜ਼ਾਰ ਰੁਪਈਆ ਉਹ ਤੋਂ ਨਿਕਲਿਆ ਹਫ਼ਤੇ ਦੀ ਕਮਾਈ ਦਾ। ਜਦੋਂ ਐਮਐਲਏਆਂ ਤੇ ਰੇਡ ਪੈਂਦੀ ਆ, ਜਿਨ੍ਹਾਂ ਕੋਲ ਆਪਦੀਆਂ ਕਾਰਾਂ ਤੱਕ ਨਹੀਂ ਸੀ, ਅੱਜ ਉਹ ਹੈਲੀਕਾਪਟਰਾਂ 'ਚ ਘੁੰਮਦੇ ਫਿਰਦੇ ਆ, ਹਵਾਈ ਜਹਾਜ਼ਾਂ 'ਚ ਘੁੰਮਦੇ ਫਿਰਦੇ ਆ, ਲੈਂਡ ਕਰੂਜ਼ਰਾਂ 'ਚ ਘੁੰਮਦੇ ਫਿਰਦੇ ਆ। ਕੀ ਅੱਜ ਉਹ ਗੱਡੀਆਂ ਕਿੱਥੋਂ ਆ ਗਈਆਂ ਬਈ? ਉਹ ਇਹਨਾਂ ਮੰਤਰੀਆਂ ਨੂੰ, ਇਹਨਾਂ ਸੰਤਰੀਆਂ ਨੂੰ ਕਦੋਂ ਜੇਲ੍ਹਾਂ 'ਚ ਸਿੱਟਿਆ ਜਾਊਗਾ? ਕਿ ਕੀ ਜੇਲ੍ਹ ਇਕੱਲੇ ਆਮ ਲੋਕਾਂ ਵਾਸਤੇ ਆ? ਇਹ ਤੁਸੀਂ ਜਵਾਬ ਦਿਓ। ਮੈਂ ਇਸ ਕਾਨੂੰਨ ਦੇ ਨਾਲ ਆ, ਪਰ ਮੈਂ ਇੱਕ ਬੇਨਤੀ ਇਹ ਕਰਦਾ, ਜਿਵੇਂ ਤੁਸੀਂ ਇਹਨਾਂ ਭਿਖਾਰੀਆਂ ਤੇ ਭੀਖ ਦੇਣ ਵਾਲੇ ਤੇ ਕਾਰਵਾਈ ਕਰੋਗੇ, ਉਸੇ ਤਰ੍ਹਾਂ ਇਹ ਜਿਹੜੇ ਭਾਈ ਭਿਖਾਰੀ ਆ, ਇਹਨਾਂ ਦਾ ਕੋਈ ਨਾ ਕੋਈ ਬਿਲਾ ਵੀ ਲਾਇਆ ਜਾਵੇ, ਇਹਨਾਂ ਨੂੰ ਕੰਮ ਦਿੱਤਾ ਜਾਵੇ। ਜਿਹੜੇ ਛੋਟੇ ਛੋਟੇ ਬੱਚੇ ਮੰਗਦੇ ਫਿਰਦੇ ਉਹਨਾਂ ਨੂੰ ਚੰਗੇ ਸਕੂਲਾਂ 'ਚ ਪਾਇਆ ਜਾਵੇ, ਤਾਂ ਕਿ ਉਹ ਮੰਗਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਆਈਪੀਐਸ ਬਣਨ ਔਰ ਸਾਡੇ ਜੱਜ ਬਣਨ, ਵਕੀਲ ਬਣਨ, ਚੰਗੀ ਪੋਸਟ ਤੇ ਹੋਣ, ਡੀਐਸਪੀ, ਐਸਐਸਪੀ ਬਣਨ। ਔਰ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੇ ਦੇਸ਼ ਦੇ ਲੋਕ ਆ, ਉਹ ਵੀ ਇੱਕ ਜਿਹੜੇ ਮੰਤਰੀਆਂ ਨੂੰ ਵੋਟ ਪਾਉਂਦੇ ਆ, ਜਿਹੜੇ ਅੱਜ ਧਨਾਢ ਚੰਗੇ ਮੰਤਰੀ ਬਣੇ ਬੈਠੇ ਆ, ਉਹ ਦੇਸ਼ ਨੂੰ ਗੱਪ ਦਫਾਨ ਮਾਰ ਕੇ ਵੋਟਾਂ ਲੈਂਦੇ ਆ ਔਰ ਦੇਸ਼ ਤੋਂ ਵੋਟਾਂ ਲੈ ਕੇ ਉਸ ਤੋਂ ਬਾਅਦ ਚੰਗੀ ਐਸ਼ ਦੀ ਜ਼ਿੰਦਗੀ ਜੀਂਦੇ ਆ। ਹਾਲਾਂਕਿ ਜਿਨ੍ਹਾਂ ਲੋਕਾਂ ਤੋਂ ਵੋਟਾਂ ਮੰਗੀਆਂ, ਉਹ ਬਿਨਾਂ ਇਲਾਜ ਤੋਂ ਚੀਕਦੇ ਫਿਰਦੇ ਆ ਔਰ ਰੋਟੀ ਤੋਂ ਤਰਸਦੇ ਫਿਰਦੇ ਆ। ਔਰ ਇਹਨਾਂ ਮੰਤਰੀਆਂ ਕੋਲ ਜਿਹੜੇ ਕਿ ਇਹ ਹਾਲ ਗਿਣਾ ਕੇ, ਜਿਵੇਂ ਕਿ ਦੇਸ਼ ਨੂੰ ਕਹਿਣਾ ਦੇਸ਼ ਮੇਂ ਬਹੁਤ ਬੜੀ ਗਰੀਬੀ ਆ ਚੁੱਕੀ ਹੈ ਔਰ ਆਪਦੇ ਕੋਲ ਅਰਬਾਂ ਰੁਪਈਆ, ਦੇਸ਼ ਕੇ ਲੋਕ ਸਾਈਕਲ ਕੇ ਲਈ ਤਰਸ ਰਹੇ हैं, ਆਪਦੇ ਕੋਲ ਮਹਿੰਗੀਆਂ ਗੱਡੀਆਂ, ਦੇਸ਼ ਕੇ ਲੋਕ ਰੋਟੀ ਕੇ ਲਈ ਤਰਸ ਰਹੇ हैं, ਆਪ ਸੱਤ ਤਰ੍ਹਾਂ ਦਾ, ਸੱਤ ਪ੍ਰਕਾਰ ਦਾ ਖਾਣਾ ਖਾਂਦੇ ਆ। ਇਹ ਭਾਈ ਸਾਹਿਬ, ਅਸੀਂ ਕਹਿੰਦੇ ਆ ਕਿ ਇਸ ਕਾਰਵਾਈ ਬਰੋਬਰ ਤੇ ਹੋਣੀ ਚਾਹੀਦੀ ਆ, ਕਿਸੇ ਨੂੰ ਪਿੱਛੇ ਨਾ ਛੱਡੋ। ਕਦੋਂ ਹੋਣਗੀਆਂ ਅਫਸਰਾਂ ਤੇ ਕਾਰਵਾਈਆਂ?
ਕਦੋਂ ਹੋਣਗੀਆਂ ਮੰਤਰੀਆਂ ਤੇ ਕਾਰਵਾਈਆਂ? ਕਦੋਂ ਹੋਣਗੀਆਂ ਜਿਹੜੇ ਸੱਤੇ ਦੇ ਤਗੜੇ ਬਿਜ਼ਨਸਮੈਨ ਉਹਨਾਂ ਤੇ ਕਾਰਵਾਈਆਂ? ਕਦੋਂ ਹੋਣਗੀਆਂ ਨਸ਼ੇ ਦੇ ਤਸਕਰਾਂ ਤੇ ਕਾਰਵਾਈਆਂ? ਜਿਹੜੇ ਦੇਸ਼ ਨੂੰ ਲੁੱਟ ਰਹੇ ਆ ਉਹਨਾਂ ਦਾ ਤਾਂ ਤੁਸੀਂ ਸਾਥ ਦੇ ਰਹੇ ਆ, ਜਿਹੜੇ ਕਿਸਾਨਾਂ ਨੂੰ ਮਾਰ ਰਹੇ ਆ, ਮਜ਼ਦੂਰਾਂ ਨੂੰ ਮਾਰ ਰਹੇ ਆ, ਗਰੀਬ ਦੁਕਾਨਦਾਰਾਂ ਨੂੰ ਮਾਰ ਰਹੇ ਆ, ਉਹਨਾਂ ਦਾ ਤਾਂ ਸਾਥ ਦੇ ਰਹੇ ਆ। ਇੱਕ ਗੱਲ ਆ ਨਾ, ਜਿਵੇਂ ਕੋਈ ਇੱਥੇ ਹੋ ਸਕਦਾ ਆਪਣੇ ਪੀਐਮ ਸਾਹਿਬ ਬਾਹਰ ਆਉਂਦੇ ਜਾਂਦੇ ਰਹਿੰਦੇ ਆ ਤੇ ਕਿਸੇ ਅੰਗਰੇਜ਼ ਨੇ ਕਹਿਤਾ ਹੋਇਆ, "तुम्हारे देश में गरीबी बहुत है, तुम्हारे देश में छोटे छोटे बच्चे मांगते फिरते हैं", ਜਿਵੇਂ ਫਿਲਮਾਂ 'ਚ ਵਿਖਾਉਂਦੇ ਆ, ਤੇ ਮੋਦੀ ਸਾਹਿਬ ਨੇ ਕਹਿਤਾ ਹੋਣਾ ਕੋਈ ਗੱਲ ਨਹੀਂ, ਹੁਣੇ ਕੰਮ ਜਾ ਕੇ ਇਹੀ ਕਰਦੇ ਆ। ਇਸ ਕਰਕੇ ਭਾਈ ਸਾਹਿਬ, ਸਾਡੇ ਦੇਸ਼ ਦੇ ਵਿੱਚ ਹਰ ਸ਼ਹਿਰ ਦੇ ਵਿੱਚ, ਹਰ ਮੰਦਿਰ ਦੇ ਅੱਗੇ, ਹਰ ਧਾਰਮਿਕ ਜਗ੍ਹਾ ਤੇ ਵਾਕਾ ਬਹੁਤ ਸਾਰੇ ਮੰਗਦੇ ਫਿਰਦੇ ਆ, ਪਰ ਰਿਸ਼ਵਤਖੋਰਾਂ ਨੂੰ, ਰਿਸ਼ਵਤਖੋਰੀ ਦੇਸ਼ ਚੋਂ ਕਿੱਦੇ ਬੰਦ ਹੋਊਗੀ? ਧੱਕੇਸ਼ਾਹੀ ਦੇਸ਼ ਚੋਂ ਕਿੱਦੇ ਬੰਦ ਹੋਊਗੀ? ਜਿਹੜੇ ਮੰਤਰੀ ਬੱਚਿਆਂ ਦੇ ਮਾਂ-ਬਾਪ ਤੋਂ ਵੋਟਾਂ ਲੈ ਕੇ ਉਹਨਾਂ ਦੇ ਬੱਚਿਆਂ ਤੇ ਲਾਠੀ ਚਾਰਜ ਕਰਾਉਂਦੇ ਆ, ਨਜਾਇਜ਼ ਪਰਚੇ ਕਰਾਉਂਦੇ ਆ, ਉਹਨਾਂ ਐਮਐਲਏ ਤੇ ਉਹਨਾਂ ਮੰਤਰੀਆਂ ਤੇ ਕਾਰਵਾਈ ਕਦੋਂ ਹੋਊਗੀ? ਇਹ ਦੇਸ਼ ਦੇ ਲੋਕ ਉਡੀਕੀ ਜਾਂਦੇ ਆ। ਤੇ ਪੰਜਾਬ ਦੇ ਲੋਕੋ, ਮੇਰੇ ਦੇਸ਼ ਦੇ ਲੋਕੋ, ਜੇਕਰ ਮੈਂ ਕੋਈ ਗੱਲ ਗਲਤ ਕਹਿਤੀ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।